ਮੇਰੀ ਵਾਰਡ ਨੰਬਰ 29 ਪੈਂਦੀ।
ਅੱਜ ਇੱਥੇ ਜਿਹੜੇ ਅਨਿਲ ਜੋਸ਼ੀ ਆਏ, ਕੀ ਕਹਿਣਾ ਚਾਹੁੰਦੇ?
ਅਨਿਲ ਜੋਸ਼ੀ ਦੇ ਨਾਲ ਚੱਲਣ ਦਾ ਮਤਲਬ ਹੈ ਜੀ, ਜੋ ਉਹਨੇ ਵਰਡ ਕਹੇ ਨੇ, ਕੋਈ ਨਿਸ਼ਾਨ ਨਹੀਂ, ਇਨਸਾਨ। ਜੋਸ਼ੀ ਦੇ ਕੰਮ ਨੂੰ ਲੋਕੀ ਪਹਿਚਾਣਦੇ ਨੇ। ਅਸੀਂ ਲੋਕੀ ਅੱਜ ਵੀ, ਹੁਣ ਮੈਂ ਕਿਸੇ ਨੂੰ ਕਹਾਂ ਮੈਂ ਫਲਾਣੀ ਪਾਰਟੀ ਤੋਂ ਉਸ ਤੋਂ ਆ, ਉਹਦਾ ਕੋਈ ਤਾਲੁਕ ਨਹੀਂ ਹੈ। ਅਸੀਂ ਜਾਣਦੇ ਕਿ ਇਸ ਬੰਦੇ ਨੂੰ ਕੰਮ ਕਵਾਂਗੇ ਤਾਂ ਕੰਮ ਹੋ ਜਾਏਗਾ। ਕਿਸੇ ਵੀ ਪਾਰਟੀ ਫਿਰ ਚੱਲਣਾ ਉਹ ਕੁਛ ਮੰਤਵ ਹੁੰਦਾ ਕਿ ਅਸੀਂ ਆਪਣੇ ਇਲਾਕੇ ਦੀ ਡਿਵੈਲਪਮੈਂਟ ਕਰਵਾਉਣੀ ਹੈ। ਤੇ ਜਿਸ ਇਨਸਾਨ ਤੋਂ ਸਾਨੂੰ ਡਿਵੈਲਪਮੈਂਟ ਦਿਖਦੀ ਹੈ, ਉਦੋਂ ਆ ਕੇ ਪਾਰਟੀ ਵੀ ਛੋਟੀ ਹੋ ਜਾਂਦੀ ਹੈ ਕਿ ਬਈ ਇਸ ਆਦਮੀ ਦੇ ਨਾਲ ਕੰਮ ਬੋਲਦਾ। ਕਿ ਜਦੋਂ ਵੀ ਪੁਰਾਣੀ ਵੀ ਚੀਜ਼ ਦੇਖੀ ਕਿ ਅਨਿਲ ਜੋਸ਼ੀ ਮਤਲਬ ਡਿਵੈਲਪਮੈਂਟ, ਤੀਜਾ ਕੋਈ ਚੀਜ਼ ਨਹੀਂ ਰਹੀ। ਉਹਨੇ ਕਦੀ ਨਹੀਂ ਵੇਖਿਆ ਕਿ ਕਿਹੜਾ ਬੰਦਾ ਕਿਹੜੀ ਪਾਰਟੀ ਦਾ, ਕਿਸ ਦਾ, ਜੇ ਕੋਈ ਗਿਆ ਉਹਨਾਂ ਦਾ ਕੰਮ ਕਰਤਾ। ਬਾਕੀ ਆਪਣੀ ਜਿਸ ਪਾਰਟੀ ਨੂੰ ਅਸੀਂ ਬਿਲੋਂਗ ਕਰਦੇ ਨੇ, ਜੋ ਉਸ ਪਾਰਟੀ 'ਚ ਕਿਸੇ ਕੋਲ ਕਦੀ ਗਏ ਆ ਤੇ ਕੰਮ ਹੁੰਦੇ ਟਾਈਮ ਲੱਗਾ ਜਾਂ ਸਾਨੂੰ ਮਹਿਸੂਸ ਹੋਇਆ ਕਿ ਨਹੀਂ ਬਈ ਕਹਿਣ ਤੋਂ ਚੰਗਾ ਇਹਦੇ ਕੋਲ ਚਲੇ ਜਾਓ। ਵਾਰਡ ਬਦਲ ਵੀ ਗਈ, ਜੇ ਇਲਾਕਾ ਵੀ ਬਦਲ ਗਿਆ। ਇਹ ਪਹਿਲੇ ਸਾਡੇ ਉੱਤਰੀ ਇਲਾਕੇ ਚੋਂ, ਸੌਰੀ, ਪੂਰਬੀ ਇਲਾਕੇ ਚੋਂ ਜਿੱਤਿਆ ਸੀ ਤੇ ਉਸ ਤੋਂ ਬਾਅਦ ਇਲਾਕਾ ਬਦਲ ਗਿਆ, ਦੂਸਰੇ ਇਲਾਕੇ ਆ ਗਏ। ਸਾਨੂੰ ਆਪਣੇ ਕੰਮ ਲੈ ਕੇ ਇਹਦੇ ਕੋਲ ਇੱਧਰ ਆਉਣਾ ਪੈਂਦਾ ਸੀ ਜੇ ਕੋਈ ਜ਼ਰੂਰਤ ਪੈਂਦੀ ਹੈ ਕਿ ਬਈ ਜਾਓ, ਮਾਨ ਨਾਲ ਕੰਮ ਹੋ ਜਾਂਦਾ। ਤੇ ਬਸ ਉਹੀ ਆ, ਉਹੀ ਆਸ।
ਜੀ ਬਦਲਾਵ ਹੋਏਗਾ?
ਬਦਲਾਵ ਇੱਦਾਂ ਹੀ ਹੈ ਜੀ, ਬਦਲਾਵ ਪਹਿਲੇ ਕਰਕੇ ਲੋਕਾਂ ਨੇ ਦੇਖ ਲਿਆ, ਬਦਲਾਵ ਸੋਚ ਦਾ ਸੀਗਾ। ਹੁਣ ਫਿਰ ਜੇ ਅਗਰ ਡਿਵੈਲਪਮੈਂਟ ਚਾਹੀਦੀ ਹੈ ਤੇ ਫਿਰ ਬਦਲਾਵ ਦੁਬਾਰਾ ਫਿਰ ਸੋਚ ਦਾ ਕਰਨਾ ਪਏਗਾ ਜੀ। ਇਨਸਾਨ ਦੇ ਪਿੱਛੇ ਚੱਲ ਲਓ, ਜਿਹਨੂੰ ਪਰਖਿਆ ਦੇਖ ਲਓ। ਬਾਕੀ ਦੁਨੀਆ ਸਿਆਣੀ ਹੈ, ਮੇਰਾ ਖਿਆਲ ਹੈ ਕਿ ਜੇ ਦੋ ਵਾਰੀ ਗਲਤੀ ਕਰ ਬੈਠੀ ਹੈ ਤੇ ਇਸ ਵਾਰੀ ਨਹੀਂ ਕਰੇਗੀ।
ਜੋਤ ਮਹਾਜਨ ਹੈ, ਸਾਡੀ ਵਾਰਡ ਪੈਂਦੀ 23 ਨੰਬਰ ਜੀ।
ਬਾਬਾ ਸਾਹਿਬ, ਅੱਜ ਅਨਿਲ ਜੋਸ਼ੀ ਜੀ ਆਏ, ਕੀ ਕਹਿਣਾ?
ਵੇਖੋ ਜੀ, ਅਨਿਲ ਜੋਸ਼ੀ ਬਾਰੇ ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਸਾਡੇ, ਅਸੀਂ ਇਹਨਾਂ ਨੂੰ ਪਹਿਲੋਂ ਤੋਂ ਜਾਣੂ ਆ। ਇਹਨਾਂ ਨੇ ਅੰਮ੍ਰਿਤਸਰ ਲਈ ਬਹੁਤ ਕੰਮ ਕੀਤੇ ਨੇ, ਕਾਫੀ ਵਿਕਾਸ ਕਰਾਇਆ ਵਾ। ਸਾਰੇ ਲੋਕੀ ਇਹਨਾਂ ਦੇ ਕੰਮਾਂ ਨੂੰ ਜਾਣਦੇ ਨੇ। ਇਸ ਕਰਕੇ ਅਸੀਂ ਇਹਨਾਂ ਲੋਕਾਂ ਦੇ ਅੱਗੇ ਇਹੋ ਹੀ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਕਾਮਯਾਬ ਕਰੋ, ਕਿ ਅਗਾਂਹ ਵੀ ਲੋਕਾਂ ਦੇ ਕੰਮਾਂ ਨੂੰ ਇਹ ਕਰ ਸਕਣ।
ਪਹਿਲੇ ਐਮਪੀ ਸਾਹਿਬ ਨੇ ਜਿਹੜੇ, ਉਹ ਤੁਹਾਡੇ ਚ ਵਿਚਰਦੇ ਨੇ?
ਵੇਖੋ ਜੀ, ਅਸੀਂ ਤੇ 10 ਸਾਲ ਹੋ ਗਏ ਐਮਪੀ ਸਾਹਿਬ ਨੂੰ ਬਣੇ ਆ, ਅਸੀਂ ਤੇ ਕਦੀ ਅੱਜ ਤੱਕ ਉਹਨਾਂ ਨੂੰ ਵੇਖਿਆ ਵੀ ਨਹੀਂ। ਮੇਰੀ ਦੁਕਾਨ ਮਕਬੂਲਪੁਰੇ ਹੈ ਤੇ ਰਿਹਾਇਸ਼ ਮੇਰੀ ਬਟਾਲਾ ਰੋਡ ਤੇ ਹੈ। ਆਪਾਂ ਨੇ ਉਹਨਾਂ ਨੂੰ ਇੱਕ ਵਾਰੀ ਵੀ ਨਹੀਂ ਆਪਣੇ ਇਲਾਕੇ ਜਾਂਦੇ ਵੇਖਿਆ ਕਦੇ।
ਹੁਣ ਵੋਟਾਂ ਆ ਰਹੀਆਂ ਨੇ, ਕਿੰਨਾ ਕੁ ਬਹੁਮਤ ਨਾਲ ਜਿਤਾਓਗੇ?
ਵੇਖੋ ਜੀ, ਆਪਾਂ ਤੇ ਪੂਰਾ ਜ਼ੋਰ ਲਾਵਾਂਗੇ, ਕਿਉਂਕਿ ਜੋਸ਼ੀ ਸਾਹਿਬ ਦੇ ਕੰਮ ਬੋਲਦੇ ਨੇ ਤੇ ਉਹਨਾਂ ਵਰਕੇ ਆਪਾਂ ਜੀ ਜਾਨ ਨਾਲ ਜੁਟਾਂਗੇ, ਘਰ ਘਰ ਜਾ ਕੇ ਉਹਨਾਂ ਨੂੰ ਵੋਟਾਂ ਪਵਾਵਾਂਗੇ।